ਚੱਲ। ਆ ਦਿਖ ਗਿਆ ਬੰਦਾ ਕਿ ਨਹੀਂ? ਚੱਲ। ਇਹਦਾ ਫੋਨ ਫੜ ਲਈ। ਉਹ ਤਾਂ ਵਿਚਾਰਾ ਕੇ ਕੋਟ ਕੂਟ ਪਾਈ ਬੈਠੇ ਆ।
ਦੇਖ ਲਿਆ ਇੰਨਾ ਕਿ ਕੰਮ ਤੇ। ਠੀਕ ਹੈ, ਹੁਣ ਪਾਣੀ
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ। ਹਾਂਜੀ, ਆਪਾਂ ਵੀ ਬਿਲਕੁਲ ਠੀਕ ਠਾਕ ਆ ਤੇ ਟਾਈਮ ਹੋ ਚੁੱਕਿਆ ਜੀ 3:30 ਦਾ ਤੇ ਅੱਜ ਹੈਗੇ ਆ ਜੀ ਕਰਵਾ ਚੌਥ ਦੇ ਵਰਤ। ਵੈਸੇ ਮੈਂ ਤਾਂ ਨਹੀਂ ਰੱਖਿਆ ਹੈਗਾ, ਜੋਤੀ ਨੇ ਰੱਖਿਆ ਆ ਤੇ ਉਧਰ ਆਪਣੇ ਚਾਚਾ ਜੀ ਦੀ ਕੁੜੀ ਨੇ ਰੱਖਿਆ ਵਾ ਤੇ ਉਹਨੇ ਕਰਨੀ ਆ ਜੀ ਪੂਜਾ ਤੇ ਕਹਿੰਦੀ ਸੀ, ਕਹਿੰਦੀ ਭਾਬੀ ਇੱਧਰ ਨੂੰ ਆ ਜਿਓ ਤੇ ਆਪਾਂ ਹੁਣ ਚੱਲੇ ਆ ਜੀ ਉੱਧਰ ਨੂੰ ਤੇ ਹਨਾ ਚੱਲ ਕੇ ਜਾ ਕੇ ਬੀਬੀਆਂ ਭੈਣਾਂ ਕਥਾ ਸੁਣ ਲੈਣਗੀਆਂ, ਕਰ ਲੈਣਗੀਆਂ ਆਪਦੀ। ਤੇ ਬਾਕੀ ਇੱਧਰ ਆਪਣੀ ਅਰਪਨ ਵੀ ਰੈਡੀ ਹੋ ਚੁੱਕੀ ਆ ਤੇ ਇੱਧਰ ਬੀਬੀ ਭੈਣ ਵੀ ਰੈਡੀ ਹੋ ਚੁੱਕੀ ਆ। ਲਓ ਜੀ, ਤੇ ਮੈਂ ਹੁਣ ਆਪਾਂ ਚੱਲਦੇ ਆ ਹਨਾ ਹੁਣ ਉਧਰ ਨੂੰ ਤੇ ਚੱਲ ਕੇ ਜਾ ਕੇ ਦਿਖਾਉਂਦੇ ਆ ਆਪਾਂ ਤੁਹਾਨੂੰ ਤੇ ਮੈਡਮਾਂ ਕੀ ਕੁਛ ਕਰਦੀਆਂ ਨੇ। ਤੇ ਜੁੜੇ ਰਹੋ ਜੀ ਵਲੌਗ ਦੇ ਨਾਲ ਤੇ thank you so ਮੱਚ ਸਾਰੇ ਜਣਿਆਂ ਦਾ ਜਿਨ੍ਹਾਂ ਨੇ ਆਪਣੀ ਕੱਲ੍ਹ ਵਾਲੀ ਵੀਡੀਓ ਦੇ ਉੱਤੇ ਇੰਨੇ ਸੋਹਣੇ ਸੋਹਣੇ ਕਮੈਂਟ ਕੀਤੇ ਤੇ ਇਸੇ ਤਰੀਕੇ ਦੇ ਨਾਲ ਆਪਣਾ ਪਿਆਰ ਬਣਾਈ ਰੱਖਿਓ ਤੇ ਵੀਡੀਓ ਨੂੰ ਪਲੀਜ਼ ਫੋਲੋ ਵਾਚ ਜ਼ਰੂਰ ਕਰਿਆ ਕਰੋ। ਤੇ ਇੱਧਰ ਸੰਗਤਾਂ ਹੋ ਚੁੱਕੀਆਂ ਨੇ ਰੈਡੀ ਟਿਊਸ਼ਨ ਜਾਣ ਵਾਸਤੇ। ਕਹਿੰਦਾ ਮੈਂ ਪਰਨਾ ਬੰਨ੍ਹ ਕੇ ਜਾਣਾ, ਮੈਂ ਕਿਹਾ ਚੱਲ ਤੂੰ ਪਰਨਾ ਬੰਨ੍ਹ ਲਾ। ਉਹਦੇ 3:45 ਹੋ ਚੁੱਕੇ, ਚੱਲੀਏ, ਚੱਲ ਫੋਟੋ ਖਿਚਾ ਪਹਿਲਾਂ, ਆ ਜਾ। ਠੀਕ ਹੈ, ਬੀਬੀਆਂ ਭੈਣਾਂ ਕਿੱਧਰ ਗਈ? ਇੱਕ ਆ ਫਿਰਦੀ ਆ, ਦੋ ਉਹ ਫਿਰਦੀਆਂ ਨੇ। ਤੇ ਹੁਣ ਆਪਾਂ ਚੱਲੀਏ ਉੱਧਰ। ਮੇਰੀ ਚੁੰਨੀ ਸੈੱਟ ਕਰ ਲਈ। ਤੁਸੀਂ ਕੀ ਗਾ ਪਾਇਆ ਦੋਵਾਂ ਜਣੀਆਂ ਨੇ, ਹੈਂ?
ਮੈਂ ਕਿਹਾ ਤੁਰ ਕੇ ਚੱਲ ਹੁਣ।
ਆਹੋ, ਹੌਲੀ ਤਾਂ ਉਹ ਕਰੀ। ਚਲੋ ਜੀ, ਉੱਧਰ ਚੱਲ ਕੇ ਜਾ ਕੇ ਫਿਰ ਤੁਹਾਡੇ ਨਾਲ ਮਿਲਦੇ ਆਪਾਂ।
ਕੋਈ ਨਹੀਂ ਸੀ ਲਿਆਏ ਉਹ, ਪਰ ਮੈਂ ਲੈ ਆਈ ਸੀ ਪਹਿਲਾਂ ਉੱਥੇ
ਅੱਛਾ।
ਕੱਲ ਵਾਲੇ ਵਲੌਗ 'ਚ ਮੈਂ ਕਿੰਨੀ ਮੋਟੀ ਲੱਗਦੀ ਸੀਗੀ, ਐ ਹੁੰਦਾ ਮੈਨੂੰ ਐ ਮੈਂ ਮੋਟੀ ਲੱਗਦੀ ਆ ਜੀ।
ਕਹਿੰਦੇ।
ਨਾ ਹੁਣ ਅੱਛਾ, ਹੁਣ ਮੈਂ ਪਤਲੀ ਬਣਾਵਾਂ ਤੈਨੂੰ?
ਇਹ ਇਹਨਾਂ ਨੇ ਉੱਥੇ ਦੇਣ ਆਇਆ ਹੋਣਾ ਕੋਈ ਬਾਬਾ ਜਿਹਾ, ਇਹਨੇ ਪਹਿਲਾਂ ਹੀ ਦੇਖ ਲਿਆ ਉਹਦੇ।
ਪਤਲੀ ਬਣਾਵਾਂ ਹੁਣ? ਦੇਖੀਏ ਵਲੌਗ ਕੱਲ੍ਹ ਵਾਲਾ।
ਇੱਕ ਕਰੂਆ ਹੁੰਦੇ ਨੇ, ਮਾਮੀ ਕਹਿੰਦੀ ਦੋ ਹੁੰਦੇ ਨੇ, ਫਿਰ ਮੈਂ ਕਿਹਾ ਚਲੋ ਹੁਣ ਗੜਵੀ ਰੱਖ ਲਾ।
ਹਾਂਜੀ, ਦੋ ਹੁੰਦੇ ਆ।
ਹਾਂ, ਮੈਂ ਕਿਹਾ ਮਾਈ ਨਹੀਂ ਲੱਗੀ ਪਤਾ ਵੀ ਤੂੰ ਦੋ ਦੇ ਕੇ ਜਾ, ਉੱਥੋਂ ਲੈ ਆਈ, ਉਰੋਂ ਲੈਂਦੀ ਫਿਰ ਤਾਂ ਮੈਂ ਚੱਲ।
ਹਾਂ, ਦੋ ਆਏ ਆ, ਇੱਕ ਉਹ ਕਰਦੇ ਨੇ, ਇੱਕ ਰਾਤ ਨੂੰ ਮੱਥਾ ਟੇਕਣਾ ਹੁੰਦਾ ਜਿਹੜਾ ਉਹ ਵਾਲਾ ਹੁੰਦਾ ਹੈ।
ਇੱਕ ਦੋ ਲੈ ਨੇ ਪਕੌੜੇ ਪਾ ਦਾਂ ਚੱਲ ਇੱਕ ਪਕੌੜੇ ਪਾ ਦੇ ਕੇ ਉਹਨਾਂ ਨੇ ਮੈਂ
ਆ ਦੇ ਆ ਪਤਾ ਨਹੀਂ ਕੀ ਕਰੀ ਜਾਂਦੀਆਂ ਨੇ, ਇਹਨਾਂ ਨੇ ਖਾਣ ਤੇ ਜ਼ੋਰ ਦਿੱਤਾ ਹੋਇਆ।
ਤੂੰ ਕਿੱਥੋਂ ਲੈ ਕੇ ਆਂਦੇ ਆ ਇਹ? ਅੱਛਾ, ਜੇ ਐਂ ਪਹਿਲਾਂ ਪਤਾ ਹੁੰਦਾ ਕੱਲ ਮੰਗਾਏ ਲੈਂਦੇ ਮਨਿੰਦਰ ਤੇ।
ਕੀ?
ਵੀ ਪੂਮਾ ਹੈਗੇ ਨੇ, ਮੈਨੂੰ ਤਾਂ ਐਂ ਪਤਾ ਨਹੀਂ ਸੀ ਵੀ ਦੋ ਨੇ, ਚਾਰੇ ਨਹੀਂ ਕਦੇ ਇਸ ਤੋਂ ਲਿਆਈ ਟੂਟੀ ਦਾ ਰੰਗ ਵੀ ਹੈਗੀ ਆ, ਪਰ ਮੈਂ ਦੂਜੇ ਲੋਟੇ ਦਾ ਦੇਖ ਲਓ।
ਹਾਂ, ਕੁੰਮ ਮਿਲ ਜਾਣਾ। ਚੱਲ।
ਉਹ ਬੜਾ ਕਦੇ ਰੱਖਿਆ ਕਰਿਆ ਹੁਣ ਤੈਨਾਂ ਦਵਾਈਆਂ।
ਕੱਲ੍ਹ ਵਾਲਾ ਵਲੌਗ ਉੱਪਰ ਵਧੀਆ ਵਿਊ ਆ ਗਏ ਸੋਹਣੇ, ਚੱਲ ਗਿਆ ਵਧੀਆ।
ਹਾਂ, ਕਮੈਂਟ ਵੀ ਪੜ੍ਹਦੀ ਹੁੰਦੀ ਆ, ਕੋਈ ਬੈਡ ਕਮੈਂਟ ਤਾਂ ਨਹੀਂ ਆਉਂਦਾ?
ਹਾਂ, ਨਹੀਂ, ਕਮੈਂਟ ਤਾਂ ਕੋਈ ਕੋਈ ਹੀ ਕਰਦੇ ਆ, ਤਾਂ ਹੀ ਤਾਂ ਕਿਹਾ ਵਾ ਵੀ ਸਾਰੇ ਜਣੇ ਕਮੈਂਟ ਕਰਿਆ ਕਰੋ, ਫਿਰ ਪਤਾ ਲੱਗ
ਹਾਂ, ਫਿਰ ਤਾਂ ਠੀਕ।
ਮੰਮਾ 11% ਆ।
ਜਾਂਦਾ। ਬੈਡ ਨੂੰ ਉੱਥੇ ਆਪਾਂ ਕਿਹੜਾ ਕੁਝ ਪੁੱਠਾ ਸਿੱਧਾ ਬੋਲਿਆ, ਕੁਝ ਉਹ ਕੀਤਾ।
ਆਹੋ, ਨਹੀਂ ਕੋਈ ਜਿੱਦ ਇਹ ਮੋਟੀ ਹੈ, ਇਹ ਐਸੀ ਹੈ।
ਲੈ ਲਈ।
ਉਹ ਅਸਲ ਦੇ ਵਿੱਚ ਜੇ ਤੈਨੂੰ ਮੈਂ ਦੱਸਦੀ, ਜੇ ਜ਼ਿਆਦਾ ਵਿਊ ਆਉਣ ਨਾ ਮਿਲੀਅਨਾਂ ਚ, ਉਹ ਉੱਥੇ ਉਹ ਚੀਜ਼ ਹੁੰਦੇ ਆ।
ਹਾਂ, ਉਹਨਾਂ ਨੂੰ ਉਹ ਕਰਦਾ ਬੰਦਾ।
ਹਾਂ,
ਹਾਂ, ਇਹ ਤਾਂ ਹੈ। ਮੰਮੀ, ਤੂੰ ਮੇਰੇ ਤੇ ਪਿੰਨੀ ਪਾਉਣੀ ਭੁੱਲ ਗਈ ਸੀ।
ਉਹ ਮੈਂ ਥੱਲੇ ਦੂਈ ਚਾਰ ਗ੍ਰਾਮ ਚੌਲਾਂ ਦੇ ਵਿੱਚ ਰਲੀ ਹੋਈ ਸੀ, ਫਿਰ ਮੈਂ ਕਿਹਾ ਹੋਰ ਪਾ ਦੂੰਗੀ, ਫਿਰ ਮਾੜੀ ਉੱਪਰ ਦੀ ਕਰਦੀ।
ਚਲੋ ਕਿਤੇ ਬਹਿ ਕੇ ਟੇਕਣਾ ਮੱਥਾ ਤੁਸੀਂ।
ਪਹਿਲਾਂ ਮੈਂ ਸ਼ੱਕਰ ਪਾ ਦੂੰਗੀ, ਸ਼ੱਕਰ ਪਾ ਲੈਣੀ।
ਫੁਲਕਾਰੀ ਮੇਰੀ ਉੱਥੇ ਰਹਿ ਗਈ, ਲਵਾਂ ਲਵਾਂ ਹੁਣ ਲੈ ਦੇ, ਹੁਣ ਤਾਂ ਵੀਡੀਓ ਬਣਨੀ ਆ।
ਚਲੋ।
ਦੇ ਦੇ।
ਤੇ ਤੁਹਾਡੀ ਉਹ ਸਰਦੀ ਹੁੰਦੀ ਹੈ, ਇਹ ਵੱਡੀਆਂ ਹੋਈਆਂ। ਜਦ ਤੱਕ ਤਾਂ ਰਿਵਾਜ ਰਹਿਣਾ
ਹੈਂ?
ਭੂਆ।
ਹੀ ਨਹੀਂ।
ਹਾਂ।
ਹਾਂ, ਸਹੀ ਗੱਲ ਆ, ਰਿਵਾਜ ਬਹੁਤ ਘੱਟ ਗਿਆ ਹੁਣ ਤਾਂ।
ਇਹ ਜਦ ਤੱਕ ਰਿਵਾਜ ਰਹਿਣਾ ਹੀ ਨਹੀਂ।
ਹੈਲੋ।
ਆਹ ਦੇ ਤਾਂ ਇੱਧਰ ਆ ਕੇ ਮੈਂ ਕੀ
ਮੈਂ ਇਹਦੇ ਸੈਂਡਲ ਖੋਲ ਕੇ ਹਟੀ ਸੀ।
ਆ ਦੇ ਤੋ।
ਕਥਾ ਆਉਂਦੀ ਆ ਭਾਬੀ ਤੈਨੂੰ? ਕਥਾ ਲਾ ਫੋਨ ਤੇ, ਤੇਰਾ ਫੋਨ ਕਿੱਥੇ
ਫੋਨ ਕਿੱਥੇ ਆ ਫੋਨ 'ਚ?
ਆ ਦਿੱਤੀ ਰੱਖ ਦੇ ਇੱਥੇ ਇੱਕ ਇੱਕ ਤੈਨਾਂ ਕੁ ਬੁੱਢਾ ਮਨਪ੍ਰੀਤ
ਆ? ਮੇਰਾ ਤਾਂ ਬਾਹਰ ਬੈੱਡ ਤੇ ਪਿਆ।
ਹਾਂਜੀ,
ਗੜਵੀ ਦੇ ਉੱਤੇ ਰੱਖ ਦੇ ਕੇਲਾ ਇੱਕ ਇੱਕ ਭਾਬੀ ਨੇ ਰੱਖਿਆ ਹੋ ਗਿਆ ਪਹਿਲਾਂ ਤਾਂ ਲਾਤਾ ਸਾਰਾ ਕੁਝ।
ਮੰਮਾ ਲੱਤਾਂ ਬਾਹਾਂ ਖਾਂਦੀ, ਮੈਂ ਤਾਂ ਬਣਾ ਨਹੀਂ ਹੁੰਦੀ।
ਕੋਈ ਨਾ, ਮੈਂ ਤਾਈ ਤੋਂ ਲੈ ਲੂੰਗੀ। ਲੈ ਉਹ
ਸਿੱਧਾ ਕਰਦੇ ਉਹ ਵਿਚਾਰੇ
ਫੋਨ ਦੇ ਦੇ ਫਿਰ
ਕਥਾ ਲਾ ਕੇ।
ਦੀ ਪੂਛ ਕਿਵੇਂ ਖੜੀ ਰੱਖਤੀ ਇਧਰਲੇ ਪਾਸੇ।
ਕਥਾ ਉਹ ਪੜ੍ਹ ਲਓ ਇਹ 'ਚ ਸੁਣਾਉਣ ਨੂੰ।
ਹੁਣ ਸਿੱਧਾ ਕਰਕੇ ਰੱਖਦੇ ਨੇ।
ਆ ਪਹਿਲਾਂ ਨਾਲ ਬਹਿੰਦੀ ਹੈ ਭੈਣ ਜੀ। ਹਾਂ, ਬਹਿ ਜਾ, ਚੌਕੜੀ ਮਾਰ ਕੇ ਬਹਿ ਜਾ।
ਲਗਾ ਦੇ ਅੰਦਰ ਵੜ ਜਾ ਕੇ।
ਚਲੋ ਜੀ, ਆ ਭੈਣ ਜੀ ਪਹਿਲਾਂ ਬੈਠੀ ਨਾਲ।
ਮੈਨੂੰ ਦੱਸਿਆ ਕਿ ਚਾਹ ਪੀ।
ਤਈ ਲੈਣੀ ਆ?
जाता है और इस दिन को
ਥੱਪੜ ਪੈਣਾ।
ਹੋਏ, ਚੁੱਪ ਕਰ ਜਾ।
बड़ी श्रद्धा और भक्ति के साथ निर्जला व्रत रखकर मनाया जाता
ਤੇ ਸਾਈ ਖਿੱਚ ਜਾਣੀ, ਵੀਡੀਓ ਤੋਂ ਵੀਡੀਓ ਬਣ ਜੂ, ਫੋਟੋ ਤੋਂ ਫੋਟੋ ਖਿੱਚ ਹੋ ਜਾਂਦੀ।
ਚੱਲ।
है।
ਉੱਥੇ ਬੈਠ।
आइए हम सब मिलकर सुनते हैं karvachoth की व्रत कथा।
ਖੇਡਦੀ।
एक बार की बात है, एक साहूकार थे।
ਬਹਿ ਜਾ, ਨੀਚੇ ਬਹਿ ਜਾ।
उनके 7 बेटे और एक बेटी थी। सभी सातों भाई अपनी बहन से बहुत प्यार करते थे। यहाँ तक कि वो पहले उसे खाना खिलाते और बाद में स्वयं खाते। अब एक बार उनकी बहन karvachoth व्यापार से लौटकर घर आए तो उन्होंने देखा उनकी बहन बहुत व्याकुल थी।
ਬਹਿ ਜਾ।
सब भाई खाना खाने बैठे और उन्होंने अपनी बहन को भी खाना। भाइयों से अपनी बहन की ऐसी हालत देखी नहीं गई। अब उसके भाइयों ने एक योजना बनाई और अपनी पत्नियों से सब बता दिया। अब भाई दूर पहाड़ी पर गए और वहां जाकर आग जला दी और उस आग के आगे चलनी रख दी।
ਇਹ ਨਹੀਂ ਬਹਿੰਦੇ ਹੈਗੇ ਟਿਕ ਕੇ।
दूर से ऐसा प्रतीत हो रहा था मानो चांद निकल आया हो। अब घर आकर भाइयों ने अपनी बहन से कहा, देखो चांद निकल आया है, अब तुम खाना खा सकती हो। साहूकार की बेटी ने अपनी भाभियों को भी बुलाया और कहा, भाभी देखो चांद निकल आया है, आप भी अर्घ देकर भोजन कर लो। अपनी ननद की बात सुनकर उसकी भाभियां बोली, बाईसा ये तो आपका चांद है, हमारा चांद आने में तो अभी समय है। साहूकार की बेटी को इतनी समझ नहीं थी, वो भूख से भी व्याकुल थी। उसने कहा ठीक है, और वो चांद को अर्घ देकर भोजन करने बैठ गई। जैसे ही उसने कि उसका पति बीमार है और वो जिस भी हालत में हो तुरंत ससुराल पहुंचे। अब उसकी माँ उसे ससुराल भेजने के लिए कपड़े निकालती है तो बक्से में से सारे कपड़े काले रंग के निकलते हैं।
ਕੀ ਹੋ ਗਿਆ? ਕਿੱਥੇ ਜਾਣਾ? ਕੋਈ ਨਾ, ਦਾਦੂ ਹੋਊਗਾ ਨਾਲ, ਲੈ ਜਾ।
उसके बाद माँ दूसरे बक्से में से कपड़े निकालती है तो सारे कपड़े सफेद रंग के निकलते हैं। जब बेटी ये देखती है तो कहती है, माँ तुम रहने दो, मैं ऐसे ही चली जाती हूँ, देर हो रही है। माँ समझ जाती है कि कुछ ठीक नहीं है। वो घबराकर बेटी से कहती है, बेटी रास्ते में जो छोटा बड़ा मिले सबके पैर छूती जाना, जो भी बूढ़ सुहागन होने का आशीर्वाद दे वही अपने पल्ले में गांठ बांध लेना। बेटी बोली, ठीक है माँ, और वो अपने ससुराल के लिए निकल जाती है। के रखना, सारा श्रृंगार का सामान अपने पास रखना और जब karvachoth माता आए और जो जो मांगती रहे उन्हें देती रहना। अब जब उसकी छोटी ननद खाना देने आई तो उसने अपनी छोटी ननद से पूरे श्रृंगार और सुहाग का सारा सामान मंगवाया। लेकर आई तो उसने देखा भाभी की झोपड़ी की जगह तो महल खड़ा है। अब ननद को झोपड़ी मिल ही नहीं रही थी, पर उसने ननद को देख लिया और वो दौड़ी दौड़ी अपनी ननद के पास आई और बोली, देखो बाईसा आपका भाई वापस आ गया, घर जाओ सासू जी से कहो गाजे बाजे के साथ हमें लेने आए। ननद अपने भाई को जीवित देखकर हैरान हो गई और दौड़ी दौड़ी घर गई और बोली, माँ माँ भाई जिंदा हो गया। माँ बोली, उस भाभी के साथ लगता है तेरा दिमाग भी खराब हो गया। कमेंट करके जरूर बताएं। साथ ही मेरे चैनल भक्ति ज्ञान को सब्सक्राइब कर।
ਹੈ। ਚਲੋ ਜੀ, ਪੂਜਾ ਹੋ ਗਈ ਸੰਪੰਨ, ਆਪਾਂ ਵੀ ਕਹਿੰਦੇ ਸੰਪੰਨ ਹੋ ਗਈ। ਹੁਣ ਘਰ ਜਾ ਕੇ ਖਾਣਾ ਪੀਣਾ। ਸੰਗਤਾਂ ਦੂਜੀਆਂ ਕਿੱਧਰ ਗਈਆਂ?
ਇੱਧਰ ਕੀ ਹੋ ਗਿਆ, ਰਾਤ ਹੋ ਗਈ। ਲਓ ਜੀ, ਟਾਈਮ ਹੋ ਚੁੱਕਿਆ 7:45 ਦਾ ਤੇ ਚੱਲਦੇ ਆ, ਚੱਲ ਕੇ ਜਾ ਕੇ ਦਿੰਨੇ ਆ ਚੰਦਾ ਮੰਮਾ ਨੂੰ ਅਰਗ
ਰਾਤ ਨੂੰ।
ਤੇ ਉਹ ਕਰਦੇ ਆ। ਨਵੇਂ ਡਿੱਗ ਨਾ ਜਾਊਗੀ ਪਤਾ ਹੈ, ਹਟ ਜਾ। ਬੀਬੀਆਂ ਭੈਣਾਂ ਤਿਆਰੀ ਕਰਕੇ ਬੈਠੀਆਂ ਹੈ। ਬੀਬੀਆਂ ਭੈਣਾਂ ਦੇਖਦੇ ਆ ਹੁਣ ਕਿੰਨੇ ਵਜੇ ਚੜਦਾ।
ਇਹ ਤੇ ਮੋਬਾਈਲ ਤੇ ਦੱਸ ਦਿੰਦੇ ਆ ਟਾਈਮ।
8-10 ਦਾ ਤਾਂ ਕਹਿੰਦੇ ਆ, ਬਾਕੀ ਪਤਾ ਨਹੀਂਗਾ ਹਲੇ।
8-10 ਦਾ ਕਹਿੰਦੇ
ਉਹ ਮੇਰੀ ਗੱਲ ਸੁਣੋ, ਜਦੋਂ ਜਦੋਂ ਚੜਿਆ ਆ ਹਨਾ, ਆਪਾਂ ਨੂੰ ਨਾ ਵੀ ਪਤਾ ਲੱਗਿਆ, ਪੜਾਕੇ ਚੱਲ ਪਾਣਾ, ਦੇਖ ਲਈ।
ਉਹਨੇ ਆ ਬਿੱਲੀ ਬੈਠੀ ਹੈ।
ਉਰੇ ਆ ਜਾ।
ਆ ਫੜ ਲਈ
ਕਿਵੇਂ ਗਾਹ ਪਾਇਆ ਇਹਨਾਂ ਨੇ।
ਪਹਿਲਾਂ ਆਉਂਦੀ ਉਹ ਪਸੰਦ ਕਰਦੇ।
ਹਾਂ ਹਾਂ, ਪਹਿਲਾਂ ਸਿਉਂਦੇ ਪਰ ਸਿਉਂਦੇ ਉਹ ਕਰਦੇ ਸਿਉਂਦੇ। ਕਾਵੀ ਲੈ ਫੜ, ਕਾਵੀ ਫੜੀ।
ਸਿਉਂਦੇ ਉੱਪਰ ਸਿਉਂਦੇ ਸਿਉਂਦੇ ਕਰਬਾਰ, ਬਾਲਾ ਚੰਦਾ ਅਰਗ ਦੇ ਲੋੜੀ ਕਰਬਾਰ, ਸੁਹਾਗਣ ਭਾਗਣ ਪੱਲੇ ਪੁੜੀ ਲੈ ਚਵਾਰੇ ਚੜੀ। ਸਿਉਂਦੇ ਉੱਪਰ ਉੱਪਰ ਸਿਉਂਦੇ
ਇੱਧਰ ਹੋ ਜਾਣਾ ਵੀ। ਚੰਦ ਨੂੰ ਪਾਣੀ ਦੇਣਾ ਹੁੰਦਾ, ਦੇ ਹੋ ਜਾਣ ਤੇ ਮੂਹਰੇ ਨਾ।
ਅਰਗ ਦੇ ਦੇ ਲੋੜੀ ਕਰਬਾਰ, ਸੁਹਾਗਣ ਭਾਗਣ ਪੱਲੇ ਪੂਰੀ ਲੈ ਚਵਾਰੇ ਚੜੀ। ਸਿਉਂਦੇ ਉੱਪਰ ਸਿਉਂਦੇ ਉੱਪਰ ਸਿਉਂਦੇ ਕਰਬਾਰ, ਬਾਲਾ ਚੰਦਾ ਅਰਗ ਦੇ ਦੇ ਲੋੜੀ ਕਰਬਾਰ, ਸੁਹਾਗਣ ਭਾਗਣ ਪੱਲੇ ਪੂਰੀ ਲੈ ਚਵਾਰੇ ਚੜੀ। ਸਿਉਂਦੇ ਉੱਪਰ ਸਿਉਂਦੇ ਉੱਪਰ ਸਿਉਂਦੇ ਕਰਬਾਰ, ਬਾਲਾ ਚੰਦਾ ਅਰਗ ਦੇ ਦੇ ਲੋੜੀ ਕਰਬਾਰ, ਸੁਹਾਗਣ ਭਾਗਣ ਪੱਲੇ ਪੂਰੀ ਲੈ ਚਵਾਰੇ।
ਕਿੰਨੇ ਹੋ ਗਏ?
ਸਿਉਂਦੇ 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 ਕਰਬਾਰ, ਬਾਲਾ ਚੰਦਾ ਅਰਗ ਦੇ ਦੇ ਲੋੜੀ ਕਰਬਾਰ, ਸੁਹਾਗਣ ਭਾਗਣ ਪੱਲੇ ਪੂਰੀ ਲੈ ਚਵਾਰੇ ਚੜੀ। ਸਿਉਂਦੇ ਉੱਪਰ ਸਿਉਂਦੇ ਸਿਉਂਦੇ ਕਰਬਾਰ, ਬਾਲਾ ਚੰਦਾ ਅਰਗ ਦੇ ਦੇ ਲੋੜੀ ਕਰਬਾਰ, ਸੁਹਾਗਣ ਭਾਗਣ ਪੱਲੇ ਪੂਰੀ ਲੈ ਚਵਾਰੇ ਚੜੀ।
ਹੌਲੀ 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 ਹੌਲੀ। ਲਊ ਨੂੰ ਮੈਂ ਸਾਨੂੰ ਪਾ ਦੋ, ਉਹ ਦੇਖੀ ਆ, ਉਹ ਇੱਥੇ ਖੜੀ ਆ ਅਰਥ।
ਉਹਨੂੰ ਆਉਣ ਲੱਗੇ।
ਉਹ ਕਰ ਲਈ ਆ, ਫਿਰ ਵੱਧ ਹੁੰਦਾ।
ਆ ਵਿੱਚੋਂ ਝਾੜ ਦੇ ਚੋਰ
ਉਹ ਤੇ ਮੰਮੀ, ਉਹ ਦੇਖੋ।
ਹਾਂ ਹਾਂ, ਹੋ ਗਿਆ ਹੁਣ ਤਾਂ ਸਾਫ਼।
ਉਹ ਤਾਂ ਉਹ ਵੀਡੀਓ ਸਟਾਰਟ ਕਰਤੀ।
ਲਓ। ਕਵੀ ਤੂੰ ਪਰੇ ਹੋ ਜਾ।
ਆ ਦੇਖੋ ਮਗਰ
ਨਵੀਂ ਉਧਰ ਹੋ ਜਾ।
ਦੀਦੀ, ਚੰਦ ਚੜ ਗਿਆ।
ਆ ਦੇ ਤਾਂ ਕਿਵੇਂ ਗਾ ਪਈ ਜਾਂਦੀ।
ਚੰਦ ਚੜ ਗਿਆ।
ਪਿੱਛੇ ਨੂੰ ਕਦੇ ਕਦੇ ਮੈਂ
ਆਪਣੇ ਕਿੰਨੀ ਹੋਣੀ ਉਹ ਟਿਕ ਜਾਣਾ, ਉਹਨੂੰ ਟੁੱਟ ਜਾਣਾ।
ਤੁਹਾਡੀ ਪਲਾਸਟਿਕ ਦੀ ਛਾਲਣੀ ਤੁਹਾਡੀ।
ਮੈਂ ਪਹਿਲਾਂ ਟਿਕਾ ਕੇ ਟਿਕਦਾ
ਪਲਾਸਟਿਕ ਦੀ ਕਿਤੇ ਅੱਗ ਨਾ ਪਾ ਗਿਆ ਵੇ।
ਆ ਨੇੜੇ ਨੂੰ ਹੋ ਜਾ, ਉਹ ਖੜਾ ਚੱਲ ਹਾਂ।
ਉੱਥੇ ਤੇ
ਲੈ ਫੜਾ ਦੇ, ਛੱਡ ਦੇ ਜਾ।
ਜਲਦੀ ਜਾਓ, ਛਾਨਣੀ ਮੱਚ ਜਾਣੀ ਆ ਜਾਦੂ।
ਪਰ
ਜਾਦੂ ਛਾਨਣੀ ਮੱਚ ਜਾਣੀ
ਹੁਣ ਪਹਿਲਾਂ ਚੰਦਰਮਾ ਦੇਖਣਾ
ਮੈਂ ਤਾਂ
ਆ।
ਕਿ
ਪਹਿਲਾਂ ਚੰਦਰਮਾ ਦੇਖ।
ਪਹਿਲਾਂ ਚੰਦਰਮਾ ਦੇਖ।
ਪਹਿਲਾਂ ਚੰਦਰਮਾ ਦੇਖੋ।
ਟਾਪਾ ਟਾਪਾ ਕਿੱਥੇ ਆ?
ਛਾਲ ਨਹੀਂ ਤੁਹਾਡੀ ਸੰਗਣੀ ਆ।
ਚੱਲ।
ਉੱਥੇ ਹੋ ਜਾ ਨੂੰ
ਨਾ ਇਹ ਤਾਂ ਦੱਸਦਾ,
ਫਲੈਸ਼ ਲਾਈਟ ਲਾ ਕੇ ਹਲੇ ਉਹ ਵੀ ਗੂੜਾ ਨਹੀਂ ਹੋਇਆ ਨਾ।
ਫਿੱਕਾ ਹੈ ਹਲੇ, ਉਹ ਲਾਈਟਾਂ ਕਰਕੇ ਨਾ।
ਨਾ ਇਹ ਤਾਂ ਦੱਸਦਾ।
ਚਲ, ਆ ਦਿਖ ਗਿਆ ਬੰਦਾ ਕਿ ਨਹੀਂ?
ਚਲੋ
ਇਹ ਤਾਂ ਦਿਖ ਗਿਆ ਹੁੰਦਾ।
ਚੱਲ।
ਨੇੜੇ ਆ।
ਲਓ ਖਿਲਾਓ, ਪਹਿਲਾਂ ਮਿੱਠਾ ਲਓ ਫਿਰ ਪਾਣੀ
ਪਾਣੀ ਪਾਣੀ ਪਾਣੀ।
ਆ ਦੇਖੋ।
ਅੱਧਾ ਅੱਧਾ ਕਰ ਲਓ ਗਲਾਸਾਂ ਨੂੰ।
ਅੱਛਾ, ਪੁੱਠੀ ਰੱਖ ਲਈ। ਮੈਨੂੰ ਲੱਗਾ ਸਿੱਧਾ ਰੱਖਿਆ, ਜੇ ਸਿੱਧਾ ਰੱਖਿਆ ਹੁੰਦਾ ਉਹਨੂੰ ਤਾਂ ਕਾਦੀ ਮੱਚ ਜਾਣੀ ਸੀਗੀ ਉਹ।
ਚਲੋ, ਓਏ ਤੁਸੀਂ ਪਰੇ ਹੋ ਜਾਓ। ਇਹ ਤਾਂ ਰੀਲ ਬਣਾਉਣੀ ਸੀਗੀ ਦੂਜੇ ਲੋਟ।
ਰੀਲ ਸੇਲੇ ਵਾਲੀ।
ਚੱਲ ਕੋਈ ਨਾ।
ਦੀਦੀ, ਦੀਦੀ, ਆਹ ਤਾਂ ਕਹਿੰਦਾ ਰੀਲ ਬਣਾਉਣੀ
ਕੀ ਖਾਣਾ?
ਬਰਫੀ ਖਾਣੀ।
ਸੀਗੀ ਸੇਲੇ ਵਾਲੀ ਰੀਲ।
ਚੱਲ।
ਮਾਰ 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 ਮਾਰ।
ਖੜ ਜਾ, ਖੜ ਜਾ,
ਆਹੋ, ਪਤਾ ਤਾਂ ਹੈਗਾ।
ਆਸ਼ੀਰਵਾਦ ਤਾਂ ਦੇ ਦੇ ਪਾਪਾ, ਆਸ਼ੀਰਵਾਦ ਤਾਂ ਦੇ ਦੇ
ਫੋਨ ਉੱਪਰ ਨੇ ਚੱਕਿਆ, ਤਿੰਨ ਵਾਰ ਕਰ ਲਿਆ।
ਆ ਦੇਖ ਕਿੰਨਾ ਗੂੜਾ ਹੋ ਗਿਆ ਮਿੰਟਾਂ 'ਚ।
ਪਾਪਾ।
ਉਹ ਦੇ ਦਿਖਦਾ ਹੁਣ।
ਨਵੀਂ ਮੰਮਾ, ਨਵੀਂ ਕਹਿੰਦੀ
ਆ ਲੈ।
ਸਾਡਾ ਤੇਲ ਭੁੱਲ ਜਾਂਦਾ।
ਮੰਮਾ,
ਹਾਂ,
ਬੰਦ ਕਰ ਦੇ, ਬੰਦ ਨਹੀਂ ਕਰੀ।
ਮੰਮਾ, ਮੰਮਾ,
ਮੈਨੂੰ
ਹਾਂ ਹਾਂ।
ਨਵੀਂ ਕਹਿੰਦੀ ਆਸ਼ੀਰਵਾਦ ਤਾਂ ਦੇ ਦੇ ਪਾਪਾ।
ਚੱਕ ਲੈਂਦੇ, ਮੈਂ ਤੀਜੀ ਵਾਰ ਕੀਤਾ ਫੋਨ।
ਚੱਲ ਅੱਜ ਨਾ ਲਾ ਲੈ, ਅੱਜ ਨਾ ਲਾ ਲੈ, ਅੱਜ ਦੱਸ ਦੇ।
ਬਸ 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 ਬਸ, ਗਰਮ ਨਹੀਂ ਹੋਣਾ।
ਚੱਲ ਕੋਈ ਨਾ।
ਇਹਦਾ ਫੋਨ ਫੜ ਲਈ। ਉਹਦਾ ਵਿਚਾਰਾ ਕੇ ਕੋਟ ਕੋਟ ਪਾਈ ਬੈਠੇ ਆ।
ਦੇਖ ਲਿਆ ਇੰਨਾ ਕੀ ਕੰਮ ਤੇ। ਠੀਕ ਹੈ, ਹੁਣ ਪਾਣੀ ਭਾਬੀ ਤੁਸੀਂ ਉਹ ਪਿਲਾ ਦਿਓ ਮੈਨੂੰ।
ਉਹ ਪਿਆ ਉਧਰ
ਮੈਂ ਪੜਾਵਾਂ ਭੂਆ।
ਆ ਰੇ ਪਿਆ ਪੀਤੇ, ਆ ਪਿਆ ਗਲਾਸ।
ਗਲਾਸ, ਉਹ ਤੇਰੇ ਆ।
ਉਹ ਦੇ ਤਾਂ ਉਹ ਕੀ ਕਰੀ ਜਾਂਦੇ?
ਲੈ ਪਟਾਕੇ ਚੱਲ ਪਏ।
ਪਾਪਾ ਨੂੰ ਥੋੜੀ ਹੈ।
ਆਪਣੇ ਖੜੇ ਨੀ।
ਦੱਸ ਦੀ ਆ ਗਿਆ।
ਬਸ ਉਹ ਮਿੱਠਾ ਖਵਾ ਦਿਓ।
ਨਿਕਲਿਆ ਨਿਕਲਿਆ।
ਨਿਕਲਿਆ।
ਚਲੋ।
ਕੀ ਖਾਣਾ?
ਕੁਛ ਵੀ ਖਾ ਲਓ ਮਾੜਾ ਜਿਹਾ, ਬਸ ਮਾੜੀ ਜਿਹੀ ਟੁਕੜੀ ਹੋ ਦਿਓ।
ਹਮਕੋ ਵੀ।
ਹੈ ਉਰੇ ਹੀ ਆ, ਕੋਈ ਨਾ, ਅਸੀਂ ਵੀ।
ਪਹਿਲਾਂ ਵਰਤ ਤਾਂ ਤੋੜ ਲੈਣ ਦੇ।
ਕੀ ਕਹਿੰਦਾ?
ਹਮਕੋ ਵੀ।
ਨਹੀਂ ਨਹੀਂ, ਉੱਪਰ ਨਹੀਂ ਚੜ੍ਹਦੀ ਹੈਗੀ, ਉਰੇ ਹੀ ਆ ਅਸੀਂ ਕੋਲ।
ਮੰਮੀ।
ਇਹ ਉਹਨਾਂ ਨੂੰ ਹਜੇ ਵੀ ਨਹੀਂ ਦਿਖਿਆ ਹੈਗਾ।
ਲੈ ਕੌਣ ਦੇ ਦੇ
ਪਤਾ ਖਬਰਾਂ ਹੋਣੀ ਖੜੇ ਹੋਣ ਤੇ ਕਿੰਨਾ ਦੇ
ਨਾ।
ਅਰੇ ਮੱਥਾ ਟੇਕਦੇ ਆ।
ਆ ਦੇ, ਆਹ ਕਹਿੰਦੀ ਸੀ ਉਹ।
ਤੈਨੂੰ ਸਮਝਦਾ ਹੀ ਨਹੀਂ ਹੁੰਦਾ ਹੈਗਾ ਇਹ।
ਨਾ ਪੁੱਤ, ਹਟ ਜਾ। ਹਾਂ ਚਾਚੂ, ਸੁਣ ਲਾ ਭਾਈ ਕੁੜੀ ਦੀ ਗੱਲ। ਉਹ ਖੜਾ ਮੈਂ ਕਹਿ ਚੰਦ ਮਾਮਾ ਦੇਖਦਾ। ਅਰਬਨ ਕਹਦੇ ਕਿ ਚੰਦ ਮਾਮਾ ਦੇਖਦਾ ਕਿ।
ਰੱਖ ਦੋ ਤੇਰਾ।
ਨਾ ਹਾਕਾ ਹੀ ਮਾਰੀ ਜਾਂਦੇ ਚਾਚੂ।
ਮੂੰਹ ਥਾ ਕਰਨਾ। ਚਾਚੂ ਕਿੱਥੇ ਆ?
ਲਓ ਜੀ।
ਆ ਤੇ ਖੜਾ ਥੱਲੇ।
ਉਹ ਦੇ ਹੁਣ ਦਿਖਣ ਲੱਗ ਗਿਆ, ਐਨ ਪੂਰਾ ਗੂੜਾ ਹੋ ਗਿਆ। ਹਾਂ ਚਲੋ ਪਾ।
ਮੰਮਾ ਪਾ ਕੇ ਜਾ ਲਈਏ।
ਕਿੱਥੇ ਆ ਪਟਾਕੇ?
ਉਹ ਚੰਦ ਪਿਆ।
ਨਾ।
ਆ ਜਾ, ਆ ਦਿਖਾ।
ਨਾ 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 ਨਾ।
ਦਿਖਾ।
ਨਹੀਂ।
ਦੇਖ ਤਾਂ ਲੈ ਆ ਕੇ।
ਚੰਗਾ ਦੇਖ ਲੈਨੇ ਆ, ਲਿਆ ਉਹਨੂੰ ਲੈ ਕੇ ਚੱਲੀਏ। ਉਹ ਚੰਗਾ। ਲਓ ਭਾਈ, ਚਲੋ ਬੀਬੀਆਂ ਭੈਣੋ, ਖਾਵੋ ਪੀਵੋ। ਹੌਲੀ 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 ਹੌਲੀ। ਇਹ ਕੀ ਹੁੰਦਾ? ਲਿਆਓ ਵੀ ਪ੍ਰਸ਼ਾਦ ਤਾਂ ਦੇ ਦੋ। ਹਾਂ ਵੀ।
ਮੈਂ ਕਿਹਾ ਤੁਸੀਂ ਤਾਂ ਚਲੇ ਗਏ, ਮੈਂ ਕਿਹਾ ਚੰਦ ਖਾ ਕੇ ਚਲੇ ਗਏ। ਫਿਰ ਜਾਨ ਨਿਕਲ
ਕभी ਫੜੀ ਪ੍ਰਸ਼ਾਦ ਲੈ ਲਓ।
ਹਾਂਜੀ। ਤੂੰ ਦੱਸ ਦੇ ਕੀ ਕਰਕੇ ਆਇਆ।
ਆਲਾ।
ਆਪਨ ਚੀਜ਼।